ਖੜ ਜਾ, ਖੜ ਜਾ। ਕੀ ਮੰਗਦਾ ਇਹਨਾਂ ਦਾ ਬਾਈ? ਜਵਾਨ ਨੇ ਤਾਂ ਜਵਾਨ ਨੇ।
ਆ ਵੀ ਛੇ ਦੋਨੇ ਭੈਣੇ ਨੇ ਕੀ ਅੱਠ ਦੇ ਛੇ।
ਆ ਜਵਾਨ ਪੱਠਾਂ ਨੇ।
ਹਾਂਜੀ।
ਕਿਉਂ ਜੀ, ਫਿੱਟ ਨੇ
ਪੁੱਛ ਲੈਣਾ ਬਈ ਮੈਂ। ਕੱਲ ਨੂੰ ਆ ਜਾਊ।
ਪੱਠਾਂ? ਸਹੀ ਨੇ ਦੋਈ, ਜਾਨਦਾਰ ਨੇ।
ਮਾਰੂ ਤੁਹਾਡੇ
ਕੱਲ ਨੂੰ ਆ ਜਾਊ, ਡੈਡੀ ਕਹਿੰਦਾ ਕੰਮ ਜਾ ਕੇ
ਆ ਦੇਖੋ ਜੀ।
ਇਹਦੀ ਪਹੁੰਚ ਨਹੀਂ ਐਡੀ, ਗਰੀਬ ਬੰਦਾ ਹੈ, ਪੱਠਾਂ ਲੈਣ ਵਾਲਾ ਬੰਦਾ ਹੈ।
ਆ ਦੇਖੋ ਜੀ ਇੱਧਰ।
ਇਹਨੂੰ ਪੱਠਾਂ ਲੈ ਕੇ ਦੇਣੀਆਂ ਨੇ ਅੱਜ।
ਆਹ ਸੂਣ ਨੂੰ ਤਿਆਰ ਹੈ ਜੀ।
ਨਹੀਂ, ਫਿਰ ਕੱਲ ਨੂੰ ਆ ਜਾਊ।
ਇਹ ਵੀ ਸੂਣ ਤੇ ਤਿਆਰ ਹੈ। ਆ ਆ ਛੇਰੀ ਕੱਢ, ਇਹ ਵੀ ਤਿਆਰ ਹੈ ਪੰਜ ਚਾਰ ਦਿਨਾਂ ਨੂੰ। ਇਹ ਵੀ ਨਵੀਂ ਹੈ ਬੱਕਰੀ।
मेरे को बीस नीचे
ਹਾਂ, ਇਹਨਾਂ ਮਾਰਾ।
वो तो मिल जाएगी।
ਆ ਵੀ ਸੂਣ ਨੂੰ ਤਿਆਰ ਹੈ ਜੀ।
जवाब फिर यही तो ये जवाब दे तो वो ले ले यार, पिसा को नहीं।
ਠੀਕ ਹੈ ਜੀ। ਆਹ ਪੱਟ ਵੀ ਸੂਣ ਨੂੰ ਤਿਆਰ ਹੈ, ਇੱਧਰ ਮਾਰੋ ਜੀ। ਦੇਖੋ ਜੀ।
ये सरदार सर उठाओ। हाँ सर, सुन के किसे काम का थे ये बादरा ही मानो ऐसा नौर बादरा।
ਆ ਵੀ ਪੱਟ ਸੂਣ ਨੂੰ ਤਿਆਰ ਹੈ ਜੀ।
ਹਾਂ ਜੀ, ਕਿਹੜੀਆਂ ਫਿੱਟ ਨੇ ਸਰਦਾਰ ਜੀ?
ਆ ਦੋਨੇ ਦੇਖੋ ਕਿਵੇਂ।
ਭਾਈ ਆ ਦੋਵਾਂ ਦਾ ਕੀ ਮੰਗਦਾ ਹੈ? ਲੈਣ ਦੇਣ ਵਾਲੀ ਗੱਲ ਕਰੀ।
ਪਚਾਸੀ ਹਜ਼ਾਰ ਦਾ ਮੰਗਿਆ ਜੀ ਜੋੜੀ ਦਾ।
ਪਚਾਸੀ ਕਿੰਨਾ ਹੁੰਦਾ?
ਅੱਸੀ ਦੇ ਪੰਜ।
ਸ਼ਰੀਫ ਮੌਲਵੀ ਸਾਹਿਬ।
ਚੱਲਣਾ ਪੈਣਾ।
ਹਾਂ, ਮੈਨੂੰ ਪਤਾ ਜਦ ਤੱਕ ਉੱਥੇ
ਆਇਓ, ਚਾਟ ਮਾਰਦਾ ਕੋਈ ਫਾਇਦਾ ਨਹੀਂ।
ਨਹੀਂ, ਅਗਲੇ ਨੂੰ ਮੁੱਲ ਨਹੀਂ।
ਨਹੀਂ ਉਹ ਬੱਕਰੀਆਂ ਦੇ ਮੁੱਲ ਨਹੀਂ ਲੱਗਿਆ ਆਪਣਾ, ਫਿਰ ਇਹਨਾਂ ਤੇ ਕੀ ਲਾਵਾਂਗੇ?
ਨਹੀਂ ਨਹੀਂ ਨਹੀਂ।
ਪਜਾਟਾਂ ਦਾ ਕੋਈ ਫਾਇਦਾ ਨਹੀਂ।
ਯਾਰ ਤੂੰ ਆਪਦਾ ਪੁੱਗ ਦਾ ਲਾ, ਮੈਂ ਮੰਗ ਲਿਆ ਵੀ ਜੱਟਾਂ ਦੀ ਕੀ ਗੱਲ ਹੈ, ਤੂੰ ਆਪਦਾ ਪੁੱਗ ਦਾ ਲਾ ਅੱਧਾ ਲਾ।
ਉਹ ਨਹੀਂ, ਉਹ ਨਹੀਂ, ਫਾਇਦਾ ਨਹੀਂ, ਫਾਇਦਾ ਨਹੀਂ ਯਾਰ।
ਇਹ ਲਾਉਣਗੇ, ਆਪਾਂ ਤਾਂ ਨਹੀਂ ਲੈਣਾ। ਤੇਰਾ ਮਾਲ ਨਹੀਂ ਮਾੜਾ, ਨਿੰਦਿਆ ਨਹੀਂ, ਮਾਲ ਚੰਗਾ ਹੈ।
ਤੇਰਾ ਮਾਲ ਐਵੇਂ ਆਪਾਂ ਗੱਲ ਕਰੀ, ਕੀ ਫਾਇਦਾ?
ਆ ਜਾਓ ਰਾਜੂ, ਆਇਓ।
ਥੋੜਾ ਬਹੁਤ ਫਰਕ ਹੋਣਾ, ਫਿਰ ਤਾਂ ਲਾ ਦਿੰਦਾ ਬੰਦਾ।
ਨਾ, ਕੋਈ ਗੱਲ ਨਹੀਂ।
ਮੈਂ ਲਾ ਦਿਆਂ ਕੁਛ? ਨਾ ਲਾਉਣ ਨੂੰ ਕੀ ਹੋਇਆ ਹੈ?
ਰੰਗ ਪਸੰਦ ਹੈ?
ਰੰਗ ਨਹੀਂ ਪਸੰਦ?
ਉਹ ਫੇਰ ਤਾਂ ਗੱਲ ਹੀ ਖਤਮ ਆਈ ਜਰਾ।
ਫੇਰ ਤਾਂ
ਗਾਓ ਆ ਗਿਆ ਵੀਰੇ, ਉਹਦੇ ਕੋਲ ਹੀ ਆ ਗਿਆ।
ਆ ਵੀਰੇ।
ਹਾਂ, ਇਹਦਾ ਕੀ ਮੰਗਦਾ ਰਾਮੂ?
ਇਹ ਅਠਾਈ ਹਜ਼ਾਰ ਹੈ ਜੀ। ਦੋ ਬੱਚੇ ਨੇ ਜੀ ਨਾਲ।
ਅਠਾਰਾਂ ਹਜ਼ਾਰ ਨੂੰ ਦਵਾ ਦਿਆਂ।
ਆਹ ਕਾਲੀ ਬੱਕਰੀ ਕੱਢੀ, ਇੱਕ ਦੋ ਬੱਚਿਆਂ ਵਾਲੀ।
बकरा है उधर।
ਓਏ ਹੋਰ ਗੱਲ ਕਿੱਥੇ ਹੋਊਗੀ? ਕੋਈ ਨਹੀਂ, ਬੱਕਰੇ ਕਿਹੜਾ ਵਿਕਦੇ ਨਹੀਂ ਯਾਰ।
ਆ ਲੈ ਵੀਰੇ, ਇਹਦੇ ਦੋ ਬੱਚੇ ਨੇ।
पाठ हुआ ठीक रहा पर
ਓਏ ਛੱਡ ਪੱਠ ਦੀ ਗੱਲ, ਮੁੰਡਾ ਹੋਊ ਜੇ ਤਾਂ ਹੀ ਵਧਾਈ ਮਿਲੂਗੀ।
ਲੈ ਤਾਇਆ ਤੂੰ ਇੱਧਰ ਗੱਲ ਸੁਣ। ਡਾਕਟਰ ਸਾਹਿਬ ਨਾਲ ਬੱਕਰੀ ਦਵਾ ਲੈ ਫਿਰ, ਦੋ ਬੱਚੇ ਨੇ ਨਾਲ।
ਖੜ ਜਾ, ਖੜ ਜਾ। ਅੱਛਾ, ਦੋ ਤਾਜੀ ਸੂਈ।
ਆਹ ਦੋ ਬੱਚੇ ਨੇ ਜੀ।
ਹਾਂ ਹਾਂ ਹਾਂ, ਕੈ ਰੁਪਈਆਂ ਦੀ?
ਕੋਈ ਨਹੀਂ, ਫਿਰ
ਉਹ ਚੁੰਗਲਾਂ ਦੇ ਫਿਰ ਕੀ ਹੋ ਗਿਆ ਯਾਰ? ਜ਼ੁਲਮ ਆ ਗਿਆ? ਤੂੰ ਨਹੀਂ ਤੇਰੀ ਮਾਂ ਨੂੰ ਚੁੰਗਿਆ?
नहीं पर खाली हो गया।
ਜ਼ੁਲਮ ਉਤਰਿਆ ਕੁਛ?
ਬਿਲਕੁਲ ਨਵੀਂ ਹੈ ਵੀਰੇ।
ਆਪਾਂ ਵੀ ਤਾਂ ਮਾਵਾਂ ਨੂੰ ਚੁੰਗ ਕੇ ਪਲੇ ਆ।
ਪਹਿਲਾਂ ਚੰਗਾਈ ਹੋਈ ਆ।
ਖਾਨ ਸਾਹਿਬ।
ਖਾਨ ਸਾਹਿਬ ਉਰੇ ਆ।
ਆ ਕੇ ਮੈਂ ਦੇਖੀ ਜਾਂਦਾ ਜੀ।
ਆ ਜਾ ਤੂੰ ਧੁੱਪ ਚ, ਮੈਂ ਉਰੇ ਆ ਜਾ। ਅੱਛਾ ਵੀ।
ਨਹੀਂ ਨਹੀਂ, ਛਾਂ ਚ ਤਾਂ ਧੁੱਪੇ ਬੰਦਾ ਚੰਗਾ ਰਹਿੰਦਾ, ਰਾਤ ਨੂੰ ਕਰਦਾ ਰਹਿੰਦਾ।
ਹਾਂ, ਪਸੰਦ ਆ। ਹੋ ਇਹ ਤਾਂ
ਚੱਕੀ ਕੀ ਇਹਦੇ?
ਪੱਠਾਂ ਨੇ ਜੀ ਮਗਰ ਦਿਖਾਉਂਦੇ ਨੇ ਜੀ, ਸਾਰੀ ਜਨਤਾ ਨੂੰ ਦਿਖਾਵਾਂਗੇ।
ਨੇ ਜਮਾ ਜਵਾਨ ਹੈ। ਕੈ ਰੁਪਈਆਂ ਦੀ ਹੈ?
ਇਹਦਾ ਪੈਂਤੀ ਹਜ਼ਾਰ ਹੈ ਜੀ।
ਇਹਦਾ ਵੀ ਬਜਟ ਉਹਨਾਂ ਵਾਲੇ ਮੁੱਲ ਤੋਂ ਜ਼ਿਆਦੇ ਹੈ।
ਜੇ ਤੂੰ ਆਖੇ ਪੰਦਰਾਂ ਸੋਲਾਂ ਹਜ਼ਾਰ, ਇਹ ਤਾਂ ਕੋਈ ਇਹੋ ਜਿਹੀ ਮਿਲਦੀ ਨਹੀਂ।
ਉਹ ਤਾਂ ਮੈਨੂੰ ਤਾਂ ਪਤਾ ਹੈ।
ਹਾਂ, ਬਾ ਫੇਰ ਕਾਹਨੂੰ ਫਿਰ ਐਵੇਂ ਚੱਕਰਾਂ 'ਚ ਪੈਣਾਗਾ।
ਉਹ ਕਹਿੰਦੇ ਵੀ ਆਪਾਂ ਇੰਨੀ ਕੁ ਰੇਂਜ ਚ ਲੈਣੀ ਹੈ।
ਪੰਦਰਾਂ ਸੋਲਾਂ ਹਜ਼ਾਰ ਦੀ ਰੇਂਜ ਖਾੜ ਕੇ।
ਲੈ ਇੱਧਰ।
ਕਿਆ ਬਾਤ ਸਲਾਮੂ,
ਲਓ ਜੀ, ਇਹ ਵੀ ਪੱਠ ਸੂਣ ਵਾਲੀ ਹੈ।
ਕਿਆ ਬਾਤ ਸਲਾਮੂ।
ਲਓ ਜੀ,
ਆ ਦੇ।
ਆਹ ਲਾਲ ਪਰਲੀ ਲਿਆ ਕੇ ਪਰੇ ਖੜੀ ਆ ਇੱਕ ਰੇੜੀ ਦਾ ਉਹਦੀ। ਲਾਲ ਲਿਆ ਖੜ ਕੇ ਇੱਥੇ ਕਾਲੀ ਪੱਠ ਖੜੀ ਆ।
ਬਾਬਾ ਜੀ
ਆ ਗਏ ਜੀ।
ਆ ਲਾਲ ਲਿਆ।
ਉਰੇ ਆਓ, ਵਿੱਚ ਆਓ।
ਸਾਰੀਆਂ ਨਾਲੇ ਕਿਸੇ ਦਾ ਵੀ ਦੰਦ ਪੱਟ ਲਿਓ ਜੇ ਕਿਸੇ ਵੀ ਘਸਿਆ ਹੋਵੇ।
ਡਾਕਟਰ ਸਾਹਿਬ ਉਰੇ ਆ ਜਾ।
ਲੈ ਪੱਟ ਇੱਧਰ ਵੜ ਗਈ ਵੀ।
ਪਰ ਫਾਇਦਾ ਕਰੀਏ ਡਾਕਟਰ ਦਾ ਕਿਸੇ ਲੋਟ ਦਾ।
ਨਹੀਂ ਫਿਰ ਹਿਸਾਬ ਸਿਰ ਦੀਆਂ, ਫਿਰ ਤੁਸੀਂ ਐਂ ਦੱਸੋ ਨਾ ਹਿਸਾਬ ਸਿਰ ਦੀਆਂ ਲੈਣੀਆਂ ਨੇਗੀਆਂ।
ਹਾਂ ਹਾਂ, ਸਾਫ ਸਰ।
ਇੱਕ ਕਾਲੀ ਬੱਕਰੀ ਲਿਆ, ਕਾਲੀ ਪੱਠ ਸੂਣ ਵਾਲੀ ਸੀ ਇਹਨਾਂ ਦੇ ਨਾਲ ਦੀ।
ਓਏ ਆ ਪਰਾਂ ਕਰਦੇ ਬੜ ਸਿੰਘ ਜੀ।
ਐਂ ਪਰੇ ਕਰਦੇ ਬੱਕਰੀਆਂ ਨੂੰ ਬਾਈ। ਇਹ ਨਹੀਂ,
ਦੰਦ ਚੈੱਕ ਕਰ ਡਾਕਟਰ ਸਾਹਿਬ। ਨਵੀਆਂ ਪੱਠਾਂ ਨੇ ਯਾਰ, ਜਮੀ ਘੁੰਗਣਾ ਵਰਗੀਆਂ।
ਆਹ ਕਾਲੀ ਪੱਠ ਲਿਆ ਸੂਣ ਵਾਲੀ। ਕਿਸੇ ਦਾ ਵੀ ਦੰਦ ਪੱਟ ਲਿਓ ਜੇ ਕਿਸੇ ਦਾ ਵੀ ਘਸਿਆ ਹੋਵੇ ਦੰਦ
ਆ ਦਿਖਾ, ਆ ਗਈ।
ਮਾਂ ਓਕੇ ਦੀ ਰਿਪੋਰਟ ਹੈ।
ਜਾਂ ਟੁੱਟਿਆ ਹੋਵੇ ਕਿਸੇ ਕਿਸੇ ਥਾਂ ਚ ਵੱਢ ਹੋਵੇ ਤਾਂ ਵੀ ਗੱਲ ਹੈ ਜੀ।
ਛੇ ਨੇ,
ਆਹ ਬੱਕਰੀ ਪਰੇ ਕੱਢ ਦੇ ਵੀਰੇ ਯਾਰ, ਮੜੀ ਪਰੇ ਕਰ ਦੇ ਬੱਕਰੀ।
ਰੌਲਾ ਪੈ ਜਾਂਦਾ ਇੱਥੇ।
ਸੱਤ ਨੇ ਜੀ।
ਆ ਲਗਾ ਜੋ ਇੱਧਰ ਲਾ।
ਗੱਬਣ ਫੰਡਰ ਕਿਹੜੀ ਇਹਨਾਂ ਚ?
ਦੇਖੋ ਜੀ, ਮੈਂ ਤੁਹਾਨੂੰ ਆ ਵੀ ਪੱਠ ਹਾਜ਼ਰ ਆ ਜੀ, ਆ ਵੀ ਆ ਵੀ ਉਹ ਪੱਠ ਹਾਜ਼ਰ ਆ ਜੀ। ਇਹ ਕਿਹੜੀ ਕਾਲੀ ਹੈਗੀ, ਇਹਨੂੰ ਹਜੇ ਛੇ ਸੱਤ ਦਿਨ ਹੋਏ ਨੇ ਜੀ ਲੱਗੇ ਨੂੰ।
ਇਹਦਾ
ਠੀਕ ਹੈ ਜੀ, ਇਹ ਹੈਗੀ ਪੰਦਰਾਂ ਵੀਹ ਦਿਨਾਂ ਦੀ ਗੱਭਣੀ।
ਇਹ ਵੀ ਪੰਦਰਾਂ ਵੀਹ ਦਿਨਾਂ ਦੀ ਹੈ।
ਨਾ ਜੀ ਨਾ, ਆਹ ਹਾਜ਼ਰ ਨੇ, ਇਹ ਗਰੰਟਰ ਨੇ ਇੱਕ ਦੋ ਤਿੰਨ ਤੇ ਚਾਰ
ਖੜ ਜਾ, ਮੈਨੂੰ ਚੈੱਕ ਕਰਨਾ ਤੇ ਮਰ ਪਰੇ ਹੋਈ ਯਾਰ।
ਆ ਚਾਰ ਹੋ ਗਿਆ।
ਵਿੱਚ ਵਾੜ ਦੇ ਪੱਠ ਨੂੰ ਮਾਰੋ ਜੀ। ਨੇ ਛੇ
ਅਜੇ ਯਾਰ ਕੋਈ
ਪਿੱਛੇ ਦਾ ਹੋ ਯਾਰ,
ਚਾਰ ਦੰਦ ਬਾਈ, ਛੇ ਦੰਦ ਮਾੜਾ ਪਿੱਛੇ ਹੋ ਕੇ ਬਣਾ ਲਓ ਵੀਰੇ।
ਰਾਮੂ ਬੱਚਾ ਦਾ ਕੋਈ ਰੜਕ ਹੈ ਰਾਮੂ, ਇਹਦੇ ਕੋਈ ਬੱਚਾ ਦਾ ਰੜਕ
ਤੁਸੀਂ ਵੀ ਯਾਰ
ਕਿਹੜੀ ਗਰੰਟੀ ਦਵਾਂਗੇ ਜੀ, ਬੱਕਰੀ ਫੰਡਰ ਨਿਕਲੀ ਵਾਪਸ ਕਰਵਾ ਲਾਂਗੇ।
ਇਹਦੇ
ਆ ਜਲਦੀ ਆ ਵੀਡੀਓ। ਬੱਕਰੀ ਆ ਦੀ ਗਰੰਟੀ ਦਵਾਂਗੇ ਵੀਰੇ।
ਕਿੱਧਰ ਗਿਆ
ਇੱਧਰ ਮਾਰ ਨਿਗਾਹ ਤੇ ਕਿੱਧਰ ਗਈ ਬੱਟ?
ਇਹਦੀ?
ਹਾਂ ਜੀ, ਇੱਧਰ ਮਾਰ ਲਾ ਵੀਰੇ ਨਿਗਾਹ। ਬੱਕਰੀ ਫੰਡਰ ਨਿਕਲ ਜੇ ਆਪਾਂ ਨੂੰ ਅੱਗੇ ਗਰੰਟੀ ਚਾਹੀਦੀ ਹੋਈ।
ਇਹਦੀ ਅੱਡ ਵੀਡੀਓ ਬਣਵਾ ਲਾਂਗੇ, ਸੌਦਾ ਕਰ।
ਬੱਕਰੀ ਫੰਡਰ ਨਿਕਲ ਜੇ ਵਾਪਸ ਕਰਵਾ ਲਵਾਂਗੇ। ਸੱਤ ਹੈ ਜੀ।
ਸੱਤਾਂ ਦਾ ਮੁੱਲ ਕੀ ਹੈ ਬਾਈ?
ਜੇ ਤਾਂ ਚਾਚਾ ਮੁੱਲ ਕਰਾਣਾ ਫਿਰ ਤਾਂ ਅਠਾਰਾਂ ਅਠਾਰਾਂ ਹਜ਼ਾਰ ਹੈ।
ਕਿਉਂ ਜੀ ਲੈਣੀਆਂ ਨੇ?
ਠੀਕ ਹੈ ਨਹੀਂ?
ਖੜ ਜਾ ਖੜ ਜਾ, ਲੈਣੀਆਂ ਨੇ ਜੀ।
ਫੜੀ ਫੜੀ ਫੜੀ।
ਫਿਰ ਤਾਂ ਅਗਲੇ ਨੂੰ ਇਹ ਪੱਠਾ ਸਾਫ ਨੇ ਬਈ।
ਸਾਰੀਆਂ ਪੱਠਾਂ ਵੀਰੇ ਸਾਫ਼ ਨੇ ਹੈਗੀਆਂ, ਕਿਤੇ ਇੱਕੋ ਹੀ ਫਾਰਮ ਚੋਂ ਆਈਆਂ ਹੋਈਆਂ ਨੇ, ਫਾਰਮ 'ਚ ਹੀ ਪਾ ਜਾਣਗੀਆਂ। ਕਿਸੇ ਦਾ ਦੰਦ ਨਹੀਂ
ਬਾਈ ਪਰਾਂ ਕਰੀ ਯਾਰ ਇੱਧਰ ਇਹਨਾਂ ਨੂੰ ਮਾੜੀ ਯਾਰ।
ਆਹ ਪੱਠ ਮੜੀ ਪਿੱਛੇ ਕਰ ਦੇ ਵੀਰੇ ਡੱਬੀ
ਡਾਕਟਰ ਨੂੰ ਉਰੇ ਰੱਖਿਆ ਹੁੰਦੇ ਬਾਈ।
ਖੜੀ ਵੀਰੇ, ਪੱਠ ਇੱਧਰ ਫੜਨਾ ਨਾਲ ਕਰ ਲਾ।
ਬਾਈ ਛਾ ਲਾਂਗਾ ਦਿਓ,
ਨਾਲ ਕਰ ਇਹਨੂੰ ਘੁਮਾ ਕੇ।
ਓਏ ਲਾਂਗਾ ਦਿਓ।
ਛੱਡ ਦੇ, ਛੱਡ ਦੇ।
ਫੇਰ ਚੀਜ਼ ਵੀ ਚੰਗੀ ਭਾਲ
ਖੜ ਜਾ, ਫੜ ਕੇ ਤਾਂ ਰੱਖ ਯਾਰ। ਉਹ ਰਿਆ ਤੂੰ ਖੜ ਕੇ ਦੇਖ ਤਮਾਸ਼ਾ, ਬਾਬੇ ਭੰਗੜੇ ਪਾਉਂਦੇ ਨੇ। ਅੰਦਰ ਆ ਜਾ।
ਉਹ ਆ ਦੇ ਪਕੜਾ।
ਹਾਂ ਤੇਰੇ ਲੋਟ ਹੈ, ਪੱਠਾਂ ਨੂੰ ਇਹ ਲੈ ਲਈਏ।
ਮੈਂ ਮੈਂ ਕੋਲ ਤਾਂ ਵੱਡੀ ਹੈ।
ਪੱਠਾਂ ਕਾਹਨੂੰ ਪੰਗੇ ਲੈਣੇ, ਘੱਟ ਰੇਟ ਚ ਦਵਾ ਦੂੰ।
ਵੱਡੀ ਕੰਤੀ ਹੈ ਰੈਡੀ ਕੀ ਬਾਤ ਕੋਲ ਵੱਡੀ ਹੈ ਤਾਂ ਉਮਰ ਹੱਡੀ ਕੋਲ ਹੈ ਤਾਂ ਮੈਂ ਤੈਨੂੰ ਪਹਿਲੇ ਬਤਾਇਆ।
ਚੀਜ਼ ਤਾਂ ਕਪਾਲ ਦੇ ਨੇ ਸਿਰ ਕੱਢ ਪੈਸੇ ਲਾਣੇ ਨੇ ਇੱਕੀ ਬਾਈ ਹਜ਼ਾਰ, ਉਹ ਨਹੀਂ ਮਿਲਦੀਆਂ।
ਚਲ ਅਗਲੇ ਦੀ ਮਰਜ਼ੀ। ਗਾਹਕ ਰੱਬ ਦਾ ਰੂਪ ਹੁੰਦਾ, ਕਿਸੇ ਨੂੰ ਮਾੜਾ ਨਾ ਬੋਲੋ।